Verna
ਇਹਦਾ ਰੇਟ ਸੁਣਿਓ Verna ਦਾ ਬਾਈ, ਤੁਸੀਂ ਭੱਜੇ ਆਓਗੇ ਕਾਰ ਦਾ ਰੇਟ ਸੁਣ ਕੇ। ਕੰਡੀਸ਼ਨ ਵਧੀਆ ਪਈ ਆ, ਨੰਬਰ ਤੁਹਾਡਾ ਪੰਜਾਬ ਦਾ ਬਾਈ।
ਫਰੰਟ ਸੀਸਾ ਵੀ ਨਾਲ ਦਾ ਜੀ, ਫਰੰਟ ਸੀਸਾ ਵੀ ਚੇਂਜ ਨਹੀਂ ਹੈਗਾ ਕਾਰ ਦਾ, ਨਾਲ ਦਾ।
ਅੱਛਾ ਲਓ ਠੀਕ ਹੈ। ਅੱਛਾ, ਪੈਸੇ ਕਿੰਨੇ ਨੇ ਕਾਰ ਦੇ?
ਪੈਸੇ ਤਾਂ ਆਪਾਂ ਤੈਨੂੰ ਪਤਾ ਵੀ ਸਾਰਿਆਂ ਨਾਲੋਂ ਥੱਲੇ ਹੁੰਦੇ ਨੇ ਆਪਣੇ। ਹਾਂਜੀ, ਆਪਾਂ ਇਹ ਕਾਰ ਦੇਣੀ ਆ 2,55,000 ਰੁਪਏ ਦੀ। ਕੋਈ ਮਹਿੰਗਾ ਸਸਤਾ ਨਹੀਂ, ਕਹਿੰਦੇ ਸਸਤੀਆਂ ਤੂੰ ਮਿਲਦੀ ਨਹੀਂ, ਵੀ ਜਿਹੜਾ ਤੁਸੀਂ ਦੇ ਰਹੇ ਹੋ ਸਸਤੀਆਂ, ਤੂੰ ਸਸਤੀਆਂ ਕਹਿੰਦੇ ਮਿਲਦੀ ਨਹੀਂ ਕੋਈ ਕਾਰ ਕਿਤੋਂ।
ਠੀਕ ਹੈ। ਜਿਹੜੇ ਜਿਹੜੇ ਆਪਣੇ ਭਾਈ ਆਪਣੇ ਨਾਲ ਜੁੜੇ ਹੋਏ ਨੇ, ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਮਾੜਾ ਜਿਹਾ ਕਮੈਂਟ ਕਰਕੇ ਦੱਸੋ ਸਾਨੂੰ ਵੀ ਤੁਸੀਂ ਸਾਡੇ ਨਾਲ ਜੁੜੇ ਕਿੱਥੋਂ ਆਏ ਹੋ ਬਾਈ, ਹਨਾ?
ਹਾਂਜੀ ਹਾਂਜੀ,
ਸਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੇ ਭਾਈ ਸਾਡੇ ਨਾਲ ਕਿਹੜੀ ਕਿਹੜੀ ਜਗ੍ਹਾ ਤੋਂ ਜੁੜੇ ਹੋਏ ਨੇ।
16 ਮਾਡਲ ਹੈ।
ਹਾਂਜੀ,
ਹਾਂਜੀ, ਕਾਰ ਦੀ ਕੰਡੀਸ਼ਨ ਆ ਬਿਲਕੁਲ ਓਕੇ ਰਿਪੋਰਟ ਹੈ।
ਤੇ ਪੈਸੇ ਕਾਰ ਦੇ?
ਪੈਸੇ ਦੇ ਦਾਂਗੇ ਇਹ 4,15,000 ਰੁਪਏ ਦੀ। ਕਾਰ ਦੇ ਵਿੱਚ 5 ਪੈਸਿਆਂ ਦਾ ਕੰਮ ਖਰਚਾ ਨਹੀਂ, ਠੀਕ ਹੈ ਜੀ।
ਹਾਂ,
NOC ਨਾਲ ਕਾਰ ਦੇ ਦਾਂਗੇ ਆਪਾਂ 4,35,000 ਰੁਪਏ ਦੀ,
17 ਮਾਡਲ ਆ।
17/18 ਜੀ।
ਬੜੇ ਕਮੈਂਟ ਕਰ ਲਏ ਤੁਸੀਂ, ਮਹਿੰਗੀ ਆ, ਮਹਿੰਗੀ ਆ, ਮਹਿੰਗੀ ਆ। ਹੁਣ ਤੁਹਾਡਾ ਲਾਂਭਾ ਲਾ ਦਾਂਗੇ ਇਸ ਵਾਰ ਮਿੱਤਰੋ। ਸਾਰੀਆਂ ਕਾਰਾਂ ਜਿਹੜੀਆਂ ਆਪਣੇ ਲਵੇ ਖੜੀਆਂ ਅੱਜ, ਸਾਰੀਆਂ ਕਾਰਾਂ ਬਹੁਤ ਸਸਤੇ ਰੇਟਾਂ 'ਤੇ ਕਾਰਾਂ ਦਊਂਗਾ ਤੁਹਾਨੂੰ ਆਪਾਂ, ਜਿਹਦੇ ਤੁਹਾਡੀਆਂ ਬਈ ਸਿਆਜ ਵੀ ਰਹੂੰਗੇ, Verna ਰਹਿਣਗੇ, ਐਕਸੈਂਟ ਰਹੂਗੀ, ਸਵਿਫਟ ਡਿਜ਼ਾਇਰ, ਮਤਲਬ ਸਾਰੇ ਤਰ੍ਹਾਂ ਦੀਆਂ ਕਾਰਾਂ, ਅਲਟੋਆਂ ਵੀ। ਤੇ ਸਿੱਧੂ ਕਾਰ ਬਾਜ਼ਾਰ ਆਇਆ ਬਈ ਆਪਾਂ ਲੋਹੇ ਖੇੜੇ ਬਈ, ਤੇ ਬਾਈ ਹੋਰਾਂ ਦਾ ਕਾਰ ਬਾਜ਼ਾਰ ਆ ਬਹੁਤ ਵਧੀਆ। ਤੇ ਪਹਿਲਾਂ ਆਪਾਂ ਬਹੁਤ ਵੀਡੀਓ ਪਾਈਆਂ ਨੇ ਤੇ ਬਹੁਤ ਚੰਗਾ ਰਿਸਪੌਂਸ ਵੀ ਦਿੱਤਾ ਤੁਹਾਨੂੰ। ਬਾਈ ਹੋਰੀ ਨਾਲ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਪੇਜ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਆਪਾਂ ਪਹਿਲਾਂ ਵੀਡੀਓ ਪਾਉਣੇ ਹੁੰਦੇ ਆ ਵੀਰੇ ਹਨਾ ਅਕਸਰ, ਤਾਂ ਰਿਸਪੌਂਸ ਠੀਕ ਆਉਂਦਾ ਉਹਨਾਂ ਦਾ?
ਹਾਂਜੀ, ਧੰਨਵਾਦ ਤੁਹਾਡਾ ਵੀ। ਹਾਂਜੀ, ਪੂਰਾ ਗੁੱਡ ਆਉਂਦਾ ਜੀ, ਪੂਰਾ ਜੀ ਪੂਰਾ ਸਿਰਾ ਨਾ ਸਿਰਾ ਰਿਸਪੌਂਸ ਹੈ ਜੀ।
ਭਾਈ ਆ ਕੇ ਲੈ ਜਾਂਦੇ ਨੇ ਕਾਰਾਂ, ਲਾਂਭਾ ਤਾਂ ਨਹੀਂ ਦਿੰਦੇ ਕੋਈ ਮਹਿੰਗਾ ਸਸਤਾ ਕੋਈ?
ਕੋਈ ਮਹਿੰਗਾ ਸਸਤਾ ਨਹੀਂ, ਕਹਿੰਦੇ ਸਸਤੀਆਂ ਤੂੰ ਮਿਲਦੀ ਨਹੀਂ, ਵੀ ਜਿਹੜਾ ਤੁਸੀਂ ਦੇ ਰਹੇ ਹੋ ਸਸਤੀਆਂ, ਤੂੰ ਸਸਤੀਆਂ ਕਹਿੰਦੇ ਮਿਲਦੀ ਨਹੀਂ ਕੋਈ ਕਾਰ ਕਿਤੋਂ,
ਠੀਕ ਹੈ। ਕਮੈਂਟ ਕਰ ਦਿੰਦੇ ਤੁਸੀਂ ਵੀ ਵੀਡੀਓ ਫਰਾਡ ਹੈ, ਵੀਡੀਓ ਫੇਕ ਹੈ। ਜਦੋਂ ਨੂੰ ਬਈ ਤੁਸੀਂ ਉਰੇ ਆਉਂਦੇ ਹੋ, ਵਿਜ਼ਿਟ ਕਰਦੇ ਹੋ, ਉਦੋਂ ਨੂੰ ਕਾਰਾਂ ਵਿਕ ਜਾਂਦੀਆਂ ਨੇ, ਕਿਉਂਕਿ ਰੇਟ ਇਹੋ ਜਿਹੇ ਹੁੰਦੇ ਨੇ ਜਿਹੜੇ ਕੋਈ ਦੇ ਨਹੀਂ ਸਕਦਾ।
ਵਿਕ ਜਾਂਦੀਆਂ ਨੇ।
ਇਸ ਕਰਕੇ ਬਈ ਹੁਣ ਤੁਸੀਂ ਵੀਡੀਓ ਦੇਖ ਲਈ, ਕਾਲ ਕਰਕੇ ਉਹਦੀ ਡਿਟੇਲ ਮੰਗਾਓ ਤੇ ਕਾਰ ਲੈ ਜਾਓ, ਠੀਕ ਹੈ।
ਹਾਂਜੀ,
ਆਉਣਾ ਤੁਹਾਨੂੰ ਮੈਂ ਫੇਰ ਦੁਬਾਰਾ, ਸੰਗਰੂਰ ਜ਼ਿਲ੍ਹਾ, ਪਿੰਡ ਲੋਹਾ ਖੇੜਾ ਤੇ ਬੜਵਰ।
ਬੜਬਰ।
ਹੁਣ ਬੜਵਰ ਸ਼ਿਫਟ ਹੋ ਗਿਆ ਬਈ ਯਾਰ, ਰੋਡ ਤੇ, ਮੇਨ ਰੋਡ ਤੇ। ਇੱਕ ਵਾਰ ਦਿਖਾ ਦੇ ਗੁਰਪ੍ਰੀਤ, ਆਹ ਰੋਡ ਹੈ ਬਈ ਹਨਾ ਜਿਹੜਾ ਮੇਨ ਜਾਂਦਾ, ਉਹ ਉਧਰ ਸਾਹਮਣੇ ਟੋਲ ਪਲਾਜ਼ਾ ਬੜਵਰ ਵਾਲਾ ਬਈ, ਜੇ ਤੁਹਾਨੂੰ ਦੀਂਦਾ ਹੋਵੇ ਸ਼ਾਇਦ, ਉਹ ਚੈੱਕ ਕਰ ਲਓ। ਉਹ ਵੱਡਾ ਟੋਲ ਪਲਾਜ਼ਾ, ਉੱਥੇ ਜਾ, ਉੱਥੋਂ ਸਿਰਫ ਆਪਾਂ ਕਹੀਏ ਜਾਣਾ ਨਹੀਂ ਸੰਗਰੂਰੋਂ, I think ਸੰਗਰੂਰੋਂ, ਜਦੋਂ ਸੰਗਰੂਰੋਂ ਜਾਵਾਂਗੇ ਆਪਾਂ, ਇਹ ਪਹਿਲਾਂ ਹੀ ਆਉਂਦਾ ਟੋਲ ਪਲਾਜ਼ਾ, ਇਹ ਪਹਿਲਾਂ ਹੀ ਆਉਂਦਾ ਬਈ ਹਨਾ, ਉਸ ਤੋਂ ਪਹਿਲਾਂ ਪਹਿਲਾਂ ਬਈ ਹਨਾ।
ਹਾਂਜੀ
ਤੇ ਬਾਈ ਹੋਰਾਂ ਦਾ ਕਾਰ ਬਾਜ਼ਾਰ ਆ, ਤੁਸੀਂ ਆ ਕੇ ਕਾਰਾਂ ਲੈ ਜਾ ਸਕਦੇ ਹੋ। ਪਹਿਲਾਂ ਆਪਾਂ ਤੁਹਾਨੂੰ ਪਿੰਡ 'ਚ ਲੈ ਜਾਂਦੇ ਸੀ ਬਾਈ ਦੇ ਘਰੇ ਬਈ ਹਨਾ, ਤੇ ਹੁਣ ਬਾਈ ਹੋਰਾਂ ਨੇ ਬਾਹਰ ਆਪਣਾ ਆਫਿਸ ਲੈ ਲਿਆ ਤੇ ਇੱਥੇ ਵੀ ਤੁਸੀਂ ਆ ਸਕਦੇ ਹੋ।
ਹਾਂਜੀ
ਤੇ ਗੱਲ ਕਰਾਂ ਵੀ ਹੁਣ ਪਹਿਲੀ ਕਾਰ ਆਪਣੇ ਲਵੇ ਜਿਹੜੀ ਅਲਟੋ ਕਾਰ ਆ, ਇਹਦਾ ਰੇਟ ਬਾਈ ਸ਼ਾਇਦ ਹੀ ਕੋਈ ਦੇ ਸਕੇ ਜਿਹੜਾ ਰੇਟ ਤੁਹਾਨੂੰ ਅੱਜ ਆਪਾਂ ਦਵਾਂਗੇ। ਤੇ ਕਾਰ ਦੀ ਕੰਡੀਸ਼ਨ ਚੈੱਕ ਕਰ ਲਓ, ਵਾਈਟ ਕਲਰ ਦੇ ਵਿੱਚ ਪਾਵਰ ਸਟੀਅਰਿੰਗ ਵਾਲੀ ਕਾਰ ਆ,
ਹਾਂਜੀ, LXI ਹੈ ਜੀ, 2011 ਮਾਡਲ, ਸੈਕੰਡ ਓਨਰ ਦੀ ਕਾਰ ਹੈਗੀ।
ਠੀਕ ਹੈ। 11 ਦੂਸਰੇ ਨਾਂ ਦੀ, ਠੀਕ ਹੈ।
ਹਾਂਜੀ, ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਨਵੀਂ ਨਕੋਰ ਕਾਰ ਹੈਗੀ।
ਲਓ ਜੀ ਬਾਈ ਚੈੱਕ ਕਰ ਲਓ, ਜੇ ਕਿਸੇ ਨੇ ਥੋੜੇ ਜਿਹੇ ਪੈਸੇ ਲਾਉਣੇ ਨੇ, ਕੋਈ ਸਿੱਖਣ ਸਿਖਾਉਣ ਨੂੰ ਕਾਰ ਲੈਣੀ ਆ ਅਲਟੋ ਕਾਰ, ਤਾਂ ਆਹ ਕਾਰ ਤੁਸੀਂ ਲਿਜਾ ਸਕਦੇ ਹੋ ਬਾਈ ਹਨਾ। ਤੇ 11 ਮਾਡਲ ਕਾਰ ਆ, ਮਾਡਲ ਵੀ ਵਧੀਆ, ਤੇ ਪਾਸਿੰਗ ਤਾਂ ਪਈ ਆ ਹਲੇ
ਹਾਂਜੀ, ਪਾਸਿੰਗ ਇਹਦੀ ਪਈ ਆ 1.5 ਸਾਲ ਦੀ ਜੀ।
1.5 ਸਾਲ ਦੀ ਪਾਸਿੰਗ ਪਈ ਹੈਗੀ, NOC ਦਵਾਂਗੇ?
ਹਾਂਜੀ, NOC ਮਿਲੂਗੀ ਜੀ।
ਠੀਕ ਹੈ ਜੀ।
ਠੀਕ ਹੈ ਜੀ, 11 ਮਾਡਲ ਹੈਗੀ, ਕੋਈ ਲੱਗੀ ਵੱਜੀ ਨਹੀਂ, ਕੋਈ ਪੀਸ ਚੇਂਜ ਨਹੀਂ ਤੇ ਸੈਕੰਡ ਓਨਰ ਆ।
ਹਾਂ ਹਾਂ, ਓਕੇ।
ਕਾਰ ਦਾ ਪ੍ਰਾਈਜ਼ ਇਹੋ ਜਿਹਾ ਦਵਾਂਗੇ ਵੀ ਬਸ ਜਮਾਤੀ।
ਕਿੰਨੇ ਪੈਸੇ?
ਇਹ ਕਾਰ ਦੇ ਦਾਂਗੇ ਜੀ ਆਪਾਂ NOC ਨਾਲ 1,25,000 ਰੁਪਏ ਦੀ,
1,25,000 ਰੁਪਏ ਦੀ ਕਾਰ। ਲੈ ਵੀ ਬਾਈ, 11 ਮਾਡਲ ਕਾਰ, ਮਾਰਕੀਟ 'ਚ 7 ਮਾਡਲ ਦਾ ਸਵਾ ਸਵਾ ਲੱਖ ਮੰਗਿਆ ਜਾਂਦਾ ਤੇ ਆਪਾਂ ਤੁਹਾਨੂੰ 11 ਮਾਡਲ ਦਾ 1.25 ਲੱਖ ਰੁਪਏ ਦਿੱਤਾ।
NOC ਦੇ ਨਾਲ। ਹਾਂਜੀ,
ਤੇ ਇਹਦੇ 'ਚ ਮਾਨਤਾਨ ਕਰਾਂਗੇ ਕੁਝ?
ਮਾਨਤਾਨ ਕਰਾਂਗੇ ਜੀ।
ਮਾਨਤਾਨ ਵੀ ਤੁਹਾਡਾ ਵਧੀਆ ਕਰ ਦਾਂਗੇ। ਇੱਕ ਵਾਰ ਤੁਸੀਂ ਫੋਨ ਕਰਕੇ ਕਾਰ ਦੀ ਡਿਟੇਲ, ਫੋਟੋ ਫੂਟਾ ਲੈ ਲਓ।
ਹਾਂਜੀ
ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਆ, ਤੁਹਾਨੂੰ ਟਾਇਰ ਬਦਲਾਉਣ ਦੀ ਵੀ ਲੋੜ ਨਹੀਂ ਹੈਗੀ ਕਾਰ ਦੇ ਵਿੱਚ।
ਹਾਂਜੀ,
ਅਗਲੀ ਆ ਗਈ ਬਈ ਆਪਣੇ ਲਵੇ ਆ ਚੌਕਲੇਟੀ ਜਿਹਾ ਕਲਰ ਆ, ਸਿਆਜ਼ ਕਾਰ। ਇਹ ਕਿਹੜਾ ਮਾਡਲ ਹੈ?
ਸਿਆਜ ਕਾਰ ਆ ਗਈ। ਇਹ 2016 ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈਗੀ।
ਹਾਂਜੀ, ਹਾਂ ਹਾਂ,
ਕਾਰ ਦੀ ਕੰਡੀਸ਼ਨ ਚੈੱਕ ਕਰਾਓ ਇੱਕ ਵਾਰੀ, ਬਿਲਕੁਲ ਨਵੀਂ ਨਕੋਰ।
ਲਓ ਜੀ ਬਾਈ, ਇੱਕ ਵਾਰ ਗੁਰਪ੍ਰੀਤ ਅੰਦਰੋਂ ਦਿਖਾ ਦੀ ਆ ਜਾ ਕਾਰ ਬਾਈ, ਤੇ ਕਾਰ ਚੈੱਕ ਕਰ ਲਓ ਤੁਸੀਂ। ਇਹ ਵੇਰੀਐਂਟ ਕਿਹੜਾ ਵੀਰੇ ਆਪਣਾ?
ਇਹ VDI plus ਹੈ ਜੀ।
VDI plus, ਠੀਕ ਹੈ।
ਹਾਂਜੀ,
ਚੱਲੀ ਕਿੰਨੀ ਕੁ ਕਾਰ ਇਹ?
ਇਹ ਚੱਲੀ ਹੋਊਗੀ ਲੱਖ ਦੇ ਕਰੀਬ।
ਲੱਖ ਦੇ ਕਰੀਬ ਕਾਰ ਚੱਲੀ ਹੋਈ ਹੈ। ਸਿਆਜ਼ ਕਾਰ ਬਾਈ, ਜੇ ਕੋਈ ਲੱਭ ਰਿਹਾ ਤਾਂ ਆਹ ਕਾਰ ਲਿਜਾ ਸਕਦੇ ਹੋ। ਮਾਡਲ ਸੀ
16 model, first owner.
2016, First owner ਦੀ ਕਾਰ, ਕਲਰ ਬੜਾ ਪਿਆਰਾ।
ਹਾਂਜੀ,
ਤੇ ਪੈਸੇ ਕਾਰ ਦੇ?
ਕਾਰ ਦੇ ਦਾਂਗੇ ਜੀ ਆਪਾਂ 3,60,000 ਰੁਪਏ ਦੀ,
3,60,000 ਤੋਂ 16 ਮਾਡਲ ਬਾਈ, NOC ਦਵਾਂਗੇ।
NOC ਦੇ ਨਾਲ। ਹਾਂਜੀ
ਅੱਛਾ, ਆਪਾਂ ਆਪਣੀ ਕਾਰਾਂ ਦੇ ਲੋਨ ਵਗੈਰਾ ਕਰਵਾ ਦਿੰਦੇ ਆ?
ਹਾਂਜੀ, ਡਾਊਨ ਪੇਮੈਂਟ ਲੱਗਦੀ ਹੈ ਜੀ, ਲੋਨ ਹੋ ਜਾਂਦਾ ਹੈਗਾ।
ਅੱਛਾ, ਠੀਕ ਹੈ। ਇਹਦੀ ਕਿੰਨੀ ਡਾਊਨ ਪੇਮੈਂਟ ਦੇਣੀ ਪਊ?
ਹਾਂਜੀ, ਇਹਦੀ ਲੱਖ ਰੁਪਈਆ ਡਾਊਨ ਪੇਮੈਂਟ ਦੇਣੀ ਪਊਗੀ ਜੀ।
ਲਓ ਜੀ, ਇਹਦੇ 1 ਲੱਖ ਰੁਪਇਆ ਡਾਊਨ ਪੇਮੈਂਟ ਦੇ ਕੇ ਤੁਸੀਂ ਕਾਰ ਲਿਜਾ ਸਕਦੇ ਹੋ, ਬਾਕੀ ਸਾਰਾ ਬਾਈ ਲੋਨ ਹੋ ਜਾਊਗਾ। ਤੇ ਚੈੱਕ ਕਰ ਲਓ, ਕਾਰ ਹੈਗੀ ਆ ਸੋਹਣੀ ਬਾਈ।
ਹਾਂਜੀ
ਤੇ ਅਗਲੀ ਇੱਕ ਸਿਆਜ ਹੋਰ ਆਪਣੇ ਲਵੇ, HR 26 Gurgaon ਦਾ ਨੰਬਰ ਹੈ, ਸੇਮ ਇਹਦਾ ਵੀ।
ਹਾਂਜੀ,
ਇਹ ਕਿਹੜਾ ਮਾਡਲ ਹੈ?
ਇਹ ਵੀ 2016 ਮਾਡਲ ਆ।
16 ਮਾਡਲ, ਠੀਕ ਹੈ।
ਇਹ ਸੈਕੰਡ ਓਨਰ ਦੀ ਕਾਰ ਹੈਗੀ, 2016 ਮਾਡਲ ਹੈਗੀ ਤੇ ਇਹ ਵੀ VDI plus ਹੈਗੀ।
ਹਾਂਜੀ ਹਾਂਜੀ, ਓਕੇ। ਲਓ ਜੀ,
ਹਾਂਜੀ, ਕਾਰ ਦੀ ਕੰਡੀਸ਼ਨ ਚੈੱਕ ਕਰਾਓ ਇੱਕ ਵਾਰੀ, ਬਿਲਕੁਲ ਨਵੀਂ ਨਕੋਰ ਕਾਰ ਆ।
VDI plus ਕਾਰ ਆ, ਸੋਹਣੀ ਕਾਰ ਆ, ਇਹ ਕਾਰ ਲੈ ਜਾ ਸਕਦੇ ਹੋ ਤੁਸੀਂ। ਤੇ ਇਹਦਾ ਕਿੰਨਾ ਰੇਟ ਹੈ?
ਹਾਂਜੀ, ਇਹ ਵੀ ਸੇਮ ਰੇਟ ਹੈ ਜੀ, 3,60,000 ਰੁਪਏ ਦੀ NOC ਦੇ ਨਾਲ,
3 ਲੱਖ 80 60,000, ਠੀਕ ਹੈ। ਲਓ ਜੀ, 3,60,000 NOC ਦੇ ਨਾਲ। ਟਾਇਰ ਟੂਰ ਪਵਾਉਣ ਦੀ ਲੋੜ ਨਹੀਂ ਵੀਰੇ ਕੋਈ?
ਕਾਸੇ ਦੀ ਵੀ ਲੋੜ ਨਹੀਂ।
ਲੈ ਵੀ ਨਾ ਤਾਂ ਤੁਹਾਨੂੰ ਟਾਇਰ ਪਵਾਉਣ ਦੀ ਲੋੜ, ਨਾ ਕੁਛ ਕਰਾਉਣ ਦੀ ਲੋੜ।
ਹਾਂ, ਬਿਲਕੁਲ ਸਾਫ ਸੁਥਰੀਆਂ ਕਾਰਾਂ ਨੇ, ਬੀਮੇ ਸੀਮੇ ਸਭ ਕੁਝ ਓਕੇ ਨੇ।
ਠੀਕ ਹੈ, ਕਮੀ ਕੋਈ ਨਹੀਂ ਕਾਰ 'ਚ।
ਹਾਂਜੀ, ਕਮੀ ਕੋਈ ਨਹੀਂ ਕਾਰ ਦੇ ਵਿੱਚ, 5 ਪੈਸਿਆਂ ਦੀ ਕਮੀ ਨਹੀਂ।
ਡੀਜ਼ਲ ਦੀ ਕਾਰਾਂ ਨੇ, ਇਹ ਕਾਰਾਂ ਲਿਜਾ ਸਕਦੇ ਤੁਸੀਂ।
ਹਾਂਜੀ,
ਅਗਲੀ ਆ ਗਈ ਪੰਜਾਬ ਨੰਬਰ ਦੀ ਐਕਸੈਂਟ। ਐਕਸੈਂਟ, ਹਾਂਜੀ ਹਾਂ।
ਐਕਸੈਂਟ ਆ ਗਈ ਜੀ ਇਹ।
ਇਹ ਕਿਹੜਾ ਮਾਡਲ ਹੈ?
ਇਹ 2015 ਮਾਡਲ ਹੈ ਜੀ, 8ਵੇਂ ਮਹੀਨੇ ਦੀ ਕਾਰ ਆ, ਸੈਕੰਡ ਓਨਰ ਹੈ, PB 13 number ਆ, ਬੰਪਰ ਟੂ ਬੰਪਰ ਓਰੀਜਨਲ ਕਾਰ ਹੈਗੀ ਸਾਰੀ, ਕੋਈ ਕੰਮ ਖਰਚਾ ਨਹੀਂ ਕਾਰ ਦੇ ਵਿੱਚ 5 ਰੁਪਈਆਂ ਦਾ।
ਹਾਂਜੀ, ਹਾਂ ਹਾਂ, ਠੀਕ ਹੈ। ਹਾਂਜੀ ਹਾਂ,
ਕਾਰ ਦੀ ਕੰਡੀਸ਼ਨ ਚੈੱਕ ਕਰ ਲਓ, ਬਿਲਕੁਲ ਨਵੀਂ ਨਕੋਰ ਕਾਰ ਆ, ਜਿਹਨੂੰ ਨਵੀਂ ਨਕੋਰ ਕਾਰ ਕਹਿੰਦੇ ਨੇ ਉਹ ਕਾਰ ਹੈਗੀ।
ਠੀਕ ਹੈ ਜੀ ਬਾਈ। ਅੱਜ ਤੁਹਾਨੂੰ ਅੰਦਰੋਂ ਦਿਖਾ ਦਾਂ ਕਾਰ, ਗੁਰਪ੍ਰੀਤ ਅੰਦਰੋਂ ਦਿਖਾ ਦੇ ਬਈ ਕਾਰ। ਤੇ ਕਾਰ ਦੀ ਕੰਡੀਸ਼ਨ ਚੈੱਕ ਕਰ ਲਓ, ਵਧੀਆ ਕਾਰ ਪਈ ਆ ਐਕਸ, ਇਹਦੀ ਐਵਰੇਜ ਬਹੁਤ ਹੈ।
ਐਵਰੇਜ ਬਹੁਤ ਹੈ ਇਹਦੇ ਚ, ਪੰਡੀ ਨੇ ਜਿੰਨੀ ਐਵਰੇਜ, 87,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ ਜੀ।
Agency record.
ਅਗਰ ਪੰਜ ਬੰਦੇ ਕਾਰ 'ਚ ਬਹਿ ਕੇ ਜਾਂਦੇ ਨੇ ਤਾਂ ਮੈਨੂੰ ਸ਼ਾਇਦ ਹਨਾ 1 ਰੁਪਿਆ ਕਿਲੋਮੀਟਰ ਕਾਰ ਚੱਲੂਗੀ ਇਹ।
ਹਾਂਜੀ ਹਾਂਜੀ
1 ਰੁਪਈਆ ਕਿਲੋਮੀਟਰ ਦੇ ਹਿਸਾਬ ਨਾਲ ਕਾਰ ਚੱਲੂ ਅਗਰ ਤੁਸੀਂ ਪੰਜ ਜਣੇ ਬਹਿ ਕੇ ਜਾਂਦੇ ਹੋ, ਖਰਚਾ ਡਿਵਾਈਡ ਹੁੰਦਾ।
ਹਾਂਜੀ
ਮਤਲਬ ਬਹੁਤ ਘੱਟ ਖਰਚਾ ਬਈ ਹਨਾ। ਜਿਵੇਂ ਕਈ ਵਾਰ ਬੰਦੇ ਹੁੰਦੇ ਨੇ ਬਈ ਹਨਾ, ਆਫਿਸ ਜਾਂਦੇ ਨੇ, ਕਿਸੇ ਕੰਮ ਤੇ ਜਾਂਦੇ ਨੇ, ਤਾਂ ਤੁਸੀਂ ਆਹ ਕਾਰ ਲੈ ਲਓ, ਪੰਜ ਜਣੇ ਉਹਦਾ ਸ਼ੇਅਰਿੰਗ ਕਰ ਲਓ, ਤਾਂ ਨਾਲੇ ਕਾਰ 'ਚ ਕਾਰ ਏਸੀ ਦਾ ਏਸੀ ਬਈ।
ਹਾਂਜੀ ਹਾਂਜੀ। ਹਾਂ, 15 ਮਾਡਲ ਹੈਗੀ।
ਹਾਂ,
ਕਾਰ ਦਾ ਪ੍ਰਾਈਜ਼ ਹੈ ਇਹਦਾ 3,20,000 ਰੁਪਏ ਦੀ।
3,20,000 ਰੁਪਿਆ।
ਹਾਂਜੀ।
ਠੀਕ ਹੈ ਜੀ। ਆਹ
ਇਹ ਆ ਗਿਆ ਝੋਟਾ, ਇਹ ਇਕੋ ਸਪੋਰਟ।
ਇਕੋ ਸਪੋਰਟ ਐ, ਇਹਦੀ ਐਵਰੇਜ ਵੀ ਸੋਹਣੀ ਆ ਤੇ ਇਹਦੀ ਪਿਕਅਪ ਵੀ ਸੋਹਣੀ ਆ ਤੇ ਇਹਦੀ ਗੱਲ ਕਰਾਂ ਬਿਲਡ ਕੁਆਲਿਟੀ ਵੀ ਸੋਹਣੀ ਆ ਤੇ ਗੱਲ ਕਰਾਂ ਬਾਈ ਕੁਆਲਿਟੀ ਵਧੀਆ ਕਾਰ ਦੀ।
ਹਾਂਜੀ ਹਾਂਜੀ
ਜਿਹੜੇ ਬੰਦੇ ਨੇ ਰੱਖੀ ਹੋਈ ਹੈ ਕਾਰ ਬਾਈ ਹਨਾ, ਉਹ ਨਿੰਦਦਾ ਨਹੀਂ ਹੈਗਾ।
ਹਾਂਜੀ। ਨਿੰਦਾ ਨਹੀਂ ਹੈਗਾ।
ਇੱਕ ਗੱਲ ਹੋਰ ਬਾਈ ਹਨਾ, ਜੇ ਮੈਂ ਗੱਲ ਕਰੀਏ ਵੀ ਜਿਹੜੇ ਜਿਹੜੇ ਆਪਣੇ ਭਾਈ ਆਪਣੇ ਨਾਲ ਜੁੜੇ ਹੋਏ ਨੇ, ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਮਾੜਾ ਜਿਹਾ ਕਮੈਂਟ ਕਰਕੇ ਦੱਸੋ ਸਾਨੂੰ ਵੀ ਤੁਸੀਂ ਸਾਡੇ ਨਾਲ ਜੁੜੇ ਕਿੱਥੋਂ ਆਏ ਹੋ ਬਾਈ ਹਨਾ।
ਹਾਂਜੀ
ਸਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੇ ਭਾਈ ਸਾਡੇ ਨਾਲ ਕਿਹੜੀ ਕਿਹੜੀ ਜਗ੍ਹਾ ਤੋਂ ਜੁੜੇ ਹੋਏ ਨੇ ਤੇ ਸਾਨੂੰ ਕਿੱਥੋਂ ਕਿੱਥੋਂ ਪਿਆਰ ਕਰਦੇ ਨੇ, ਕਿਹੜੇ ਕਿਹੜੇ ਬਾਹਰੋਂ ਜੁੜੇ ਹੋਏ ਨੇ, ਕਿਹੜੇ ਕਿਹੜੇ ਇੰਡੀਆ ਤੋਂ, ਕਿਹੜੇ ਕਿਹੜੇ ਪੰਜਾਬ ਤੋਂ, ਕਿਹੜੇ ਕਿਹੜੇ ਹਰਿਆਣੇ ਤੋਂ, ਕਿਹੜੇ ਕਿਹੜੇ ਰਾਜਸਥਾਨ ਤੋਂ ਨੇ।
ਹਾਂਜੀ।
ਮਾੜਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਨਾਲ ਹੁੰਦੇ ਵੀ ਅਸੀਂ ਤੁਹਾਡੇ ਨਾਲ ਇਸ ਜਗ੍ਹਾ ਜੁੜੇ ਹੋਏ ਹਾਂ। ਫਿਰ ਵੀ ਅੰਦਰੋਂ ਦਿਖਾ ਦਿਆ ਜਾ, ਅੰਦਰੋਂ ਕਾਰ ਚੈੱਕ ਕਰ ਲਓ।
ਜਿਹੜੇ ਹੋਏ।
ਇਹ ਕਿਹੜਾ ਮਾਡਲ ਕਾਰ ਹੈ ਵੀਰੇ?
ਇਹ 2017 ਮਾਡਲ ਆ, ਫਸਟ ਓਨਰ ਆ।
17 ਮਾਡਲ ਤੇ ਫਸਟ ਓਨਰ ਦੀ ਕਾਰ, ਤੇ ਕਾਰ ਦੀ ਕੰਡੀਸ਼ਨ ਅੰਦਰੋਂ ਚੈੱਕ ਕਰ ਲਓ। ਵਾਹ ਜੀ ਵਾਹ, ਬਹੁਤ ਸੋਹਣੀ ਕਾਰ ਆ। ਲਓ ਜੀ। ਤੇ ਵੀਰੇ ਗੱਲ ਕਰਾਂ ਕੋਈ ਕਮੀ ਪੇਸ਼ੀ ਕਾਰ 'ਚ?
ਪੰਜ ਪੈਸਿਆਂ ਦੀ ਕਮੀ ਨਹੀਂ ਮਿਲੂਗੀ ਜੀ ਕਿਸੇ ਵੀ ਕਾਰ 'ਚ।
ਠੀਕ ਹੈ, ਠੀਕ ਹੈ,
ਸਾਰੇ ਪੀਸ ਨਾਲ ਦੇ, ਸਾਰੀ ਚੀਜ਼ ਨਾਲ ਦੀ ਆ।
ਠੀਕ ਹੈ ਜੀ।
ਠੀਕ ਹੈ ਜੀ।
ਅੱਛਾ, ਕਿੰਨਾ ਮੁੱਲ ਆ ਕਾਰ ਦਾ?
ਇਹ 2017 ਮਾਡਲ ਆ, ਫਸਟ ਓਨਰ ਆ।
ਹਾਂਜੀ,
ਕਾਰ ਦਾ ਪ੍ਰਾਈਜ਼ ਰਹੂਗਾ 3,50,000 ਰੁਪਏ ਦੀ।
3,50,000 ਰੁਪਈਆਂ ਦੀ ਬਈ।
ਹਾਂਜੀ
ਠੀਕ ਹੈ ਬਾਈ। ਤੁਹਾਨੂੰ ਮੈਂ ਬੈਕ ਸਾਈਡ ਤੋਂ ਵੀ ਸਾਰੀਆਂ ਕਾਰਾਂ ਦਿਖਾਊਂਗਾ ਇੱਕ ਵਾਰ, ਜਦੋਂ ਨੈਕਸਟ ਪਿਛਲੇ ਪਾਸੇ ਕਾਰਾਂ ਦਿਖਾਊਂਗਾ ਤੁਹਾਨੂੰ ਮੈਂ। ਤੇ ਆ ਆ ਗਈ ਆਪਣੇ ਸਕਾਲਾ, ਕਿਹੜੀ ਹੈ ਇਹ?
ਹਾਂਜੀ। ਸਕਾਲਾ 2014 ਮਾਡਲ, ਫਸਟ ਓਨਰ।
ਹਾਂਜੀ।
2014 ਮਾਡਲ ਆ, ਫਸਟ ਓਨਰ ਦੀ ਕਾਰ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵੀਂ ਆ। ਟੌਪ ਵਾਲਾ ਵੇਰੀਐਂਟ ਹੈਗਾ।
ਹੂੰ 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 ਤੇ ਪੈਸੇ ਕਾਰ ਦੇ?
ਚੈੱਕ ਕਰਾਓ। ਪੈਸੇ ਤਾਂ ਬਸ ਇਹ ਐ ਮੰਨ ਕੇ ਚੱਲੋ ਰੂੰਗੇ ਵਾਲੀ ਕਾਰ ਹੀ ਆ।
ਮੈਨੂੰ ਪਤਾ ਇਹਦਾ ਰੇਟ ਘੱਟ ਹੋਊਗਾ, ਕਿਉਂਕਿ ਇੱਕ ਗੱਲ ਹੋਰ ਬਈ ਨਾ, ਇਹ ਮਾਰਕੀਟ ਨਾ ਥੋੜੀ ਘੱਟ ਹੁੰਦੀ ਆ ਕਾਰ ਦੀ।
ਹਾਂਜੀ ਹਾਂਜੀ ਹਾਂਜੀ
ਇਹਦੇ ਡਸਟਰ ਵਾਲਾ ਇੰਜਨ ਆਉਂਦਾ। ਹਾਂ, ਮਾਰਕੀਟ ਘੱਟ ਆ ਕਾਰ ਦੀ ਤੇ ਗੱਲ ਕਰਾਂ ਰੇਟ ਵੀ ਉਸ ਹਿਸਾਬ ਨਾਲ ਮਿਲ ਜਾਂਦਾ ਇਹਦਾ ਕਾਰ ਦਾ।
ਹਾਂਜੀ।
ਕਈ ਜਿਹੜੇ ਮਿੱਤਰ ਮੰਗਦੇ ਨੇ ਵੀ ਯਾਰ ਹਨਾ ਵੀ ਘੱਟ ਬਜਟ ਦੇ ਵਿੱਚ ਕੋਈ ਚਾਹੇ ਮਾਰਕੀਟ ਥੋੜੀ ਵਾਲੀ ਕਾਰ ਹੋਵੇ ਤਾਂ ਆਹ ਕਾਰ ਲੈ ਜਾ ਸਕਦੇ ਹੋ, ਦਿੱਕਤ ਕੋਈ ਆਉਂਦੀ ਨਹੀਂ ਕਾਰ 'ਚ।
2000। ਹਾਂਜੀ ਹਾਂਜੀ ਹਾਂਜੀ।
ਕਿੰਨੇ ਪੈਸੇ ਦੀ ਕਾਰ ਆ?
ਇਹ ਦੇ ਦਾਂਗੇ 2,10,000 ਰੁਪਏ ਦੀ।
ਮਾਡਲ 2014 ਮਾਡਲ, 2,10,000।
14 ਮਾਡਲ,
ਅੰਦਰੋਂ ਦਿਖਾਵਾਂ ਕਾਰ ਆ ਜੋ, ਅੰਦਰੋਂ ਬਹੁਤ ਸੋਹਣੀ ਆ, ਖੁੱਲੀ ਡੁੱਲੀ ਕਾਰ ਆ ਬਈ ਹਨਾ।
ਫਸਟ ਓਨਰ।
ਟੱਚ ਪਲੇਅਰ ਵਗੈਰਾ ਲੱਗਿਆ ਹੈ ਕਾਰ 'ਚ ਤੇ ਇਹ ਕਾਰ ਤੁਸੀਂ ਲੈ ਜਾ ਸਕਦੇ ਹੋ। ਬਸ ਚੈੱਕ ਕਰੋ ਬਈ, ਵਧੀਆ ਕਾਰ ਪਈ ਆ।
ਤੇ ਅਗਲੀ ਕਾਰ ਆ ਗਈ ਆਪਣੇ Verna ਕਾਰ। ਹੁਣ ਇਹਦਾ ਰੇਟ ਸੁਣਿਓ Verna ਦਾ ਬਾਈ, ਤੁਸੀਂ ਭੱਜੇ ਆਓਗੇ ਕਾਰ ਦਾ ਰੇਟ ਸੁਣ ਕੇ।
ਵਰਨਾ
ਕੰਡੀਸ਼ਨ ਵਧੀਆ ਪਈ ਆ, ਨੰਬਰ ਤੁਹਾਡਾ ਪੰਜਾਬ ਦਾ ਬਾਈ।
ਫਰੰਟ ਸੀਸਾ ਵੀ ਨਾਲ ਦਾ ਜੀ, ਫਰੰਟ ਸੀਸਾ ਵੀ ਚੇਂਜ ਨਹੀਂ ਹੈਗਾ ਕਾਰ ਦਾ, ਨਾਲ ਦਾ।
ਅੱਛਾ ਲਓ ਠੀਕ ਹੈ। ਲਓ ਜੀ ਬਾਈ, ਇਹ ਲਿਜਾ ਸਕਦੇ ਹੋ।
ਠੀਕ ਹੈ ਜੀ।
ਕਿਹੜਾ ਮਾਡਲ ਹੈ?
ਇਹ 2011 ਮਾਡਲ ਆ।
ਹਾਂਜੀ ਹਾਂ ਹਾਂ ਹਾਂ
ਠੀਕ ਹੈ ਜੀ, ਸੈਕੰਡ ਓਨਰ ਦੀ ਕਾਰ ਆ, PB 13 number ਆ।
ਹਾਂ ਹਾਂ ਹਾਂ
ਕਾਰ ਦੀ ਕੰਡੀਸ਼ਨ ਚੈੱਕ ਕਰ ਲਓ, ਪੂਰੀ ਸੋਹਣੀ ਕਾਰ ਹੈਗੀ,
ਹਾਂ ਹਾਂ ਹਾਂ। ਲਓ ਜੀ ਗੁਰਪ੍ਰੀਤ, ਇੱਕ ਵਾਰ ਅੰਦਰੋਂ ਬਾਹਰਲੀ ਸਾਈਡ ਤੋਂ ਦਿਖਾ ਦਈਏ, ਬੈਕ ਸਾਈਡ ਵਗੈਰਾ ਸਾਰੀ ਦਿਖਾਵਾਂ ਤੁਹਾਨੂੰ ਬਈ ਕਾਰ ਦੀ। ਦੇਖੋ ਕੰਡੀਸ਼ਨ ਚੈੱਕ ਕਰ ਲਓ, ਕੋਈ ਖਰਚਾ ਪੱਠਾ ਕੁਝ ਨਹੀਂ ਕਾਰ 'ਚ ਬਈ।
ਕੋਈ ਕੰਮ ਖਰਚਾ ਨਹੀਂ, ਇੰਜਨ ਗੇਅਰ ਏਸੀ ਫੇਸੀ ਸਭ ਕੁਝ ਓਕੇ ਹੈਗਾ।
ਠੀਕ ਹੈ ਠੀਕ ਹੈ। ਲਓ ਜੀ ਬਾਈ, ਤੇ ਤੁਸੀਂ ਦੇਖ ਸਕਦੇ ਹੋ ਬਾਈ। ਲਓ ਅੰਦਰੋਂ ਚੈੱਕ ਕਰ ਲਓ, ਅੰਦਰੋਂ ਕੰਡੀਸ਼ਨ ਵਧੀਆ। ਇਹ SX variant ਹੈ ਇਹ, ਦੋ ਏਅਰ ਬੈਗ ਵਾਲਾ।
ਹਾਂਜੀ, SX।
ਲਓ ਜੀ, SX Punjab number ਦੀ ਕਾਰ ਆ ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੈਗੇ। ਅੱਛਾ, ਪੈਸੇ ਕਿੰਨੇ ਨੇ ਕਾਰ ਦੇ?
ਪੈਸੇ ਤਾਂ ਆਪਾਂ ਤੈਨੂੰ ਪਤਾ ਵੀ ਸਾਰਿਆਂ ਨਾਲੋਂ ਥੱਲੇ ਹੁੰਦੇ ਨੇ ਆਪਣੇ। ਜੇ ਅੱਜ ਆਪਾਂ ਇਹ ਮਾਰਕੀਟ ਦੀ ਗੱਲ ਕਰੀਏ ਤਾਂ 3 ਲੱਖ ਤੋਂ ਪਲੱਸ ਚੱਲਦੀ ਹੈ 11 ਮਾਡਲ 12 ਮਾਡਲ ਕਾਰ।
ਪੰਜਾਬ ਨੰਬਰ ਦੀ ਕਾਰ। ਹਾਂ ਹਾਂ,
ਠੀਕ ਹੈ ਜੀ।
ਚੱਲਦੀ ਆ ਮਾਰਕੀਟ। ਹਾਂ,
ਹਾਂਜੀ, ਆਪਾਂ ਇਹ ਕਾਰ ਦੇਣੀ ਹੈ 2,55,000 ਰੁਪਏ ਦੀ।
2,55,000 ਚ 2011 ਮਾਡਲ ਪੰਜਾਬ ਨੰਬਰ ਦੀ Verna।
ਹਾਂਜੀ,
ਲੈ ਜਾਓ ਵੀ, ਡੀਲ ਗ੍ਰੈਬ ਕਰ ਲਓ ਜੇ ਕਿਸੇ ਨੇ ਕਾਰ ਲੈਣੀ ਆ। ਆ ਜਾਓ, ਇੱਕ Verna ਕਾਰ ਹੋਰ ਵੀ ਖੜੀ ਆ। ਇਹਦਾ ਨੰਬਰ ਕਿੱਥੇ ਦਾ ਆਪਣਾ? ਇਹਦਾ ਹੈਗਾ HR।
ਇਹ HR।
ਲਓ ਜੀ ਬਾਈ, ਇਹ ਕਿਹੜਾ ਮਾਡਲ ਕਾਰ ਆ?
ਹਾਂਜੀ, ਇਹ 2016 ਮਾਡਲ ਹੈ ਜੀ,
ਨਵੀਂ ਸ਼ੇਪ। ਹਾਂਜੀ, ਲਓ ਜੀ ਬਾਈ, 2016 ਮਾਡਲ ਕਾਰ ਹੈ।
2016 ਮਾਡਲ ਹੈਗੀ।
ਇਹ ਵੀ SX ਹੀ ਆ,
ਇਹ 6 ਏਅਰ ਬੈਗ ਨੇ, ਇਹ ਚ ਪੁਸ਼ ਬਟਨ ਸਟਾਰਟ ਆ।
6 ਹੈਗਾ, SX optional, ਪੁਸ਼ ਟੂ ਸਟਾਰਟ ਹੈ, ਮੈਨੂਅਲ ਦੇ ਵਿੱਚ ਕਾਰ ਹੈ ਇਹ।
ਹਾਂ ਹਾਂਜੀ,
ਇਹ ਮਾਡਲ 16।
16 ਮਾਡਲ ਹੈ, ਤੀਜੇ ਬੰਦੇ ਦੇ ਨਾਮ ਹੈ, ਥਰਡ ਓਨਰ।
ਹਾਂਜੀ ਹਾਂਜੀ ਹਾਂ,
ਹਾਂਜੀ, ਕਾਰ ਦੀ ਕੰਡੀਸ਼ਨ ਬਿਲਕੁਲ ਓਕੇ ਰਿਪੋਰਟ ਹੈ।
ਠੀਕ ਹੈ।
ਠੀਕ ਹੈ ਜੀ,
ਤੇ ਪੈਸੇ ਕਾਰ ਦੇ?
ਪੈਸੇ ਦੇ ਦਾਂਗੇ ਇਹ 4,15,000 ਰੁਪਏ ਦੀ।
16 ਮਾਡਲ,
16 ਮਾਡਲ 4,15,000 ਰੁਪਏ ਦੀ।
16 ਮਾਡਲ ਕਾਰ ਤੇ ਰੇਟ 4,15,000।
ਇੰਜਨ ਗੇਅਰ ਏਸੀ ਫੇਸੀ ਦੀ ਬਿਲਕੁਲ ਓਕੇ।
ਓਕੇ ਆ, ਬਿਲਕੁਲ ਠੀਕ ਹੈ ਜੀ। ਲਓ ਜੀ ਬਈ, ਜੇ ਕਿਸੇ ਨੇ ਘੱਟ ਪੈਸੇ ਲਾਉਣੇ ਨੇ Verna ਤੇ ਆਹ ਕਾਰ ਲੈ ਜਾ ਸਕਦਾ।
ਹਾਂਜੀ,
ਇਹ ਚੋਂ ਵੀ ਮਾਨਤਾਨ ਕਰਾਂਗੇ ਆਪਾਂ।
ਕਰ ਦਾਂਗੇ।
ਲੈ ਵੀ ਮਾਨਤਾਨ ਇਹ ਚੋਂ ਵੀ ਕਰ ਦਾਂਗੇ ਆਪਾਂ। ਤੇ ਆਹ ਆ ਗਈ ਆਪਣੇ ਲਵੇ ਨਵੀਂ ਸ਼ੇਪ ਦੀ ਡਿਜ਼ਾਇਰ ਕਾਰ ਹੈਗੀ, ਅਲਾਏ ਕਾਰ ਨੂੰ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਵਧੀਆ ਪਈ ਆ ਤੇ ਓਕੇ ਰਿਪੋਰਟ ਕਾਰ ਲੱਗ ਰਹੀ ਆ ਮੈਨੂੰ।
ਡਿਜ਼ਾਇਰ
ਕੋਈ ਕਮੀ ਕਾਰ 'ਚ ਬਈ? ਕੋਈ ਕਮੀ ਹੈ ਨਹੀਂ ਕੋਈ?
5 ਪੈਸੇ ਦੀ ਕਮੀ ਨਹੀਂ ਮਿਲੂ ਜੀ, ਨਹੀਂ ਮਿਲੂ।
ਠੀਕ ਆ, ਅੰਦਰੋਂ ਦਿਖਾ ਦਾ ਤੁਹਾਨੂੰ ਕਾਰ, ਆ ਜਾਓ। ਲਓ ਜੀ, ਅੰਦਰੋਂ ਕਾਰ ਚੈੱਕ ਕਰ ਲਓ, ਅੰਦਰੋਂ ਬਹੁਤ ਸੋਹਣੀ ਪਈ ਆ ਕਾਰ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ। ਐਵਰੇਜ ਬਹੁਤ ਸੋਹਣੀ ਦਿੰਦੀ ਆ ਇਹ, ਤੇ ਜੇ ਕਿਸੇ ਨੇ ਬਈ ਵੱਧ ਐਵਰੇਜ ਵਾਲੀ ਕਾਰ ਲੈਣੀ ਆ ਤਾਂ ਇਹ ਕਾਰ ਤੁਸੀਂ ਲਿਜਾ ਸਕਦੇ ਹੋਗੇ। ਇੱਕ ਵਾਰ ਬੈਕ ਸਾਈਡ ਤੋਂ ਵੀ ਬਈ ਚੈੱਕ ਕਰਾ ਦਿਓ ਕਾਰ ਨੂੰ, ਬਹੁਤ ਸੋਹਣੀ ਪਈ ਆ ਕਾਰ ਇਹ। ਤੇ ਇਹ ਕਾਰਾਂ 'ਚ ਤੁਸੀਂ ਕੋਈ ਵੀ ਕਾਰ ਲਿਜਾ ਸਕਦੇ ਆ। ਮਾਡਲ
ਇਹ 17 ਦੇ ਲਾਸਟ ਹੈ ਜੀ,
2017 ਦੇ ਲਾਸਟ ਆ, 17 ਚ ਆਈਆਂ ਨੇ ਇਹ।
17 ਦੇ ਲਾਸਟ ਦੀ ਕਾਰ ਆ, ਥਰਡ ਓਨਰ ਦੀ ਕਾਰ ਹੈਗੀ।
ਹਾਂਜੀ ਠੀਕ ਹੈ।
ਕਾਰ ਦੀ ਕੰਡੀਸ਼ਨ ਨਿਊ ਬ੍ਰਾਂਡ ਹੈ, ਬਿਲਕੁਲ ਨਵੀਂ।
ਕੰਡੀਸ਼ਨ ਹੀ ਦੱਸਦੀ ਆ ਬਈ ਇਹ, ਬਸ ਉਹੀ ਕਿਸੇ ਨੇ ਲੈ ਲਈ ਅੱਗੇ ਵੇਚਤੀ, ਕਿਸੇ ਨੇ ਲੈ ਲਈ ਅੱਗੇ ਵੇਚਤੀ, ਹੁਣ ਤਾਂ ਤੀਜੇ ਹੋਊਗੀ।
ਹਾਂਜੀ, ਹਾਂ, ਅੱਗੇ ਵੇਚਤੀ। 80 ਪੈਸੇ ਟਾਇਰ ਨੇ, ਲਾਏ ਸਲਾਏ ਨਵੇਂ ਲੱਗੇ ਨੇ।
ਠੀਕ ਹੈ। ਹਾਂ ਹਾਂ
ਕਾਰ ਦੇ ਵਿੱਚ 5 ਪੈਸਿਆਂ ਦਾ ਕੰਮ ਖਰਚਾ ਨਹੀਂ।
ਹਾਂ
ਠੀਕ ਹੈ ਜੀ, NOC ਨਾਲ ਕਾਰ ਦੇ ਦਾਂਗੇ ਆਪਾਂ 4 ਲੱਖ ਤੇ 35,000 ਰੁਪਏ ਦੀ।
17 ਮਾਡਲ ਆ, 17/18 ਤੇ 4,35,000 ਰੁਪਈਆਂ ਦੀ ਇੱਕੋ ਰੇਟ, ਕੋਈ ਡਾਊਨ ਪੇਮੈਂਟ ਨਹੀਂ।
17/18 ਜੀ। ਹਾਂਜੀ, 35,000 ਰੁਪਏ ਦੀ
4,35,000 ਡੀਜ਼ਲ ਦੀ ਕਾਰ, ਅਲਾਏ ਕਾਰ ਨੂੰ 50,000 ਦੇ ਘੱਟੋ ਘੱਟ ਲੱਗੇ ਹੋਏ ਨੇ ਬਈ।
ਲੱਗੇ ਹੋਏ ਨੇ।
ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਤੇ ਬਈ ਇਹ ਸੀ ਅੱਜ ਦੀਆਂ ਕਾਰਾਂ।
ਹਾਂਜੀ,
ਆਉਣਾ ਤੁਹਾਨੂੰ ਸਿੱਧੂ ਕਾਰ ਬਾਜ਼ਾਰ ਬੜਵਰ, ਤੇ ਨੰਬਰ ਸਕਰੀਨ ਤੇ ਦਿੱਤਾ ਹੋਇਆ।
ਬੜਬਰ
ਬਾਈ ਦਾ ਪਿੰਡ ਹੈਗਾ ਲੋਹਾ ਖੇੜਾ।
ਲੋਹਾ ਖੇੜਾ।
ਠੀਕ ਹੈ ਬਾਈ, ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਜਦੋਂ ਸਟਾਕ ਰੀਨਿਊ ਹੋ ਗਿਆ।
ਹਾਂਜੀ।
ਕਰ ਲਿਓ ਵੀਡੀਓ ਸ਼ੇਅਰ, ਨੰਬਰ ਪਤਾ ਸਕਰੀਨ ਦੇ ਉੱਤੇ। ਸਤਿ ਸ਼੍ਰੀ ਅਕਾਲ ਬਾਈ।
ਅਸੀਂ।